ਸਤਿ ਸ੍ਰੀ ਅਕਾਲ, ਉਮੀਦ ਹੈ ਸਾਰੇ ਠੀਕ ਹੋਵੋਗੇ। ਲੈ ਕੇ ਆਏ ਹਾਂ ਨਵੀਂ ਕਹਾਣੀ ਜ਼ੋਰਾਵਰ ਮੁਹੱਬਤਾਂ। ਬਹੁਤ ਹੀ ਸੋਹਣੀ ਕਹਾਣੀ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਜੀ। ਸ਼ਹਿਰ ਦੇ ਮੰਨੇ ਪਰਮੰਨੇ ਰਾਜਨੀਤਿਕ ਨੇਤਾ ਗੁਲਜ਼ਾਰ ਸਿੰਘ ਜੋਸਨ ਦੀ ਇਕਲੌਤੀ ਲੜਕੀ ਸਿਫਤ ਕੌਰ ਜੋਸਨ ਦੀ ਬਰਥਡੇ ਪਾਰਟੀ ਚੱਲ ਰਹੀ ਹੈ। ਸ਼ਹਿਰ ਦੀਆਂ ਬਹੁਤ ਸਾਰੀਆਂ ਹਸਤੀਆਂ ਪਾਰਟੀ ਵਿੱਚ ਪਹੁੰਚੀਆਂ ਹਨ। ਗੁਲਜ਼ਾਰ ਸਿੰਘ ਦਾ ਬਚਪਨ ਦਾ ਦੋਸਤ ਸਰਪੰਚ ਬਲਦੇਵ ਸਿੰਘ ਚੰਦੀ ਤੇ ਇੱਕ ਰਾਜਨੀਤਿਕ ਮਿੱਤਰ ਸ਼ਮਸ਼ੇਰ ਸਿੰਘ ਸਿੱਧੂ ਵੀ ਆਪਣੇ ਪਰਿਵਾਰ ਸਮੇਤ ਆਏ ਹਨ। ਸਿਫਤ ਆਪਣੇ ਦੋਸਤਾਂ ਨਾਲ ਡਾਂਸ ਕਰ ਰਹੀ ਹੈ। ਸਭ ਪਾਸੇ ਚਹਿਲ ਪਹਿਲ ਹੈ। ਇੰਨੇ ਨੂੰ ਗੁਲਜ਼ਾਰ ਸਿੰਘ ਮਾਈਕ ਫੜ ਕੇ ਸਟੇਜ ਤੇ ਆਉਂਦਾ ਹੈ ਅਤੇ ਡੀਜੇ ਵਾਲੇ ਨੂੰ ਡੀਜੇ ਬੰਦ ਕਰਨ ਲਈ ਇਸ਼ਾਰਾ ਕਰਦਾ ਹੈ। Gulzar Singh, "Ladies and gentleman, good evening everyone." ਉਹ ਸਾਰੇ ਲੋਕਾਂ ਨੂੰ ਸੰਬੋਧਨ ਕਰਦਾ ਹੈ। ਡੀਜੇ ਬੰਦ ਹੋ ਜਾਂਦਾ ਹੈ ਤੇ ਸਾਰੇ ਜਾਣੇ ਗੁਲਜ਼ਾਰ ਸਿੰਘ ਦੀ ਆਵਾਜ਼ ਸੁਣ ਕੇ ਸਟੇਜ ਵੱਲ ਵੇਖਣ ਲੱਗ ਜਾਂਦੇ ਹਨ। ਗੁਲਜ਼ਾਰ ਸਿੰਘ ਕਹਿੰਦਾ, "ਅੱਜ ਮੈਂ ਬਹੁਤ ਖੁਸ਼ ਹਾਂ। ਮੇਰੇ ਜਿਗਰ ਦਾ ਟੁਕੜਾ, ਮੇਰੀ ਧੀ ਸਿਫਤ ਅੱਜ 22 ਸਾਲ ਦੀ ਹੋ ਗਈ ਹੈ।" ਸਿਫਤ ਵੱਲ ਵੇਖ ਕੇ ਹਲਕਾ ਜਿਹਾ ਮੁਸਕਰਾਉਂਦਾ ਹੋਏ, ਪਤਾ ਹੀ ਨਹੀਂ ਲੱਗਦਾ ਧੀਆਂ ਕਦੋਂ ਇੰਨੀਆਂ ਵੱਡੀਆਂ ਹੋ ਜਾਂਦੀਆਂ ਹਨ। ਥੋੜ੍ਹਾ ਭਾਵੁਕ ਹੋ ਜਾਂਦਾ ਹੈ। ਸਿਫਤ ਆਪਣੇ ਪਾਪਾ ਨੂੰ ਭਾਵੁਕ ਹੋਇਆ ਵੇਖ ਕੇ ਫਟਾਫਟ ਸਟੇਜ ਤੇ ਆਉਂਦੀ ਹੈ ਤੇ ਗੁਲਜ਼ਾਰ ਸਿੰਘ ਨੂੰ ਗਲ ਨਾਲ ਲਗਾ ਲੈਂਦੀ ਹੈ। ਸਿਫਤ ਦੀ ਮਾਂ ਅਨਾਮਿਕਾ ਵੀ ਸਟੇਜ ਤੇ ਆ ਜਾਂਦੀ ਹੈ। ਸਿਫਤ ਕਹਿੰਦੀ, "ਪਾਪਾ, ਕੀ ਹੋਇਆ ਤੁਹਾਨੂੰ?" ਹੱਸਦੇ ਹੋਏ ਗੁਲਜ਼ਾਰ ਸਿੰਘ ਦਾ ਮੂੰਹ ਆਪਣੇ ਵੱਲ ਕਰਵਾ ਕੇ, "ਓ ਹੈਲੋ ਮਿਸਟਰ ਗੁਲਜ਼ਾਰ ਸਿੰਘ, ਮੇਰਾ ਬਰਥਡੇ ਆ, ਮੈਂ ਸਹੁਰੇ ਨਹੀਂ ਚੱਲੀ ਜੋ ਇੰਨਾ ਇਮੋਸ਼ਨਲ ਹੋ ਰਹੇ ਹੋ।" ਸਾਰਿਆਂ ਦਾ ਹਾਸਾ ਨਿਕਲ ਜਾਂਦਾ ਹੈ, ਪਰ ਸਿਫਤ ਦੇ ਮੰਮੀ ਪਾਪਾ ਹੋਰ ਵੀ ਭਾਵੁਕ ਹੋ ਜਾਂਦੇ ਹਨ। ਅਨਾਮਿਕਾ ਕਹਿੰਦੀ, "ਸਹੁਰੇ ਵੀ ਤਾਂ ਇੱਕ ਦਿਨ ਚਲੀ ਹੀ ਜਾਵੇਂਗੀ।" ਅੱਖਾਂ ਵਿੱਚ ਆਏ ਹੰਝੂਆਂ ਨੂੰ ਸਾਫ਼ ਕਰਦੀ ਹੈ। ਸਿਫਤ ਕਹਿੰਦੀ, "ਓਹੋ ਯਾਰ, ਤੁਸੀਂ ਦੋਵੇਂ ਕਰੀ ਕੀ ਜਾਂਦੇ ਹੋ? ਗੱਲ ਕੀ ਹੈ?" ਸਿਫਤ ਦੋਨਾਂ ਦੇ ਹੱਥ ਫੜ ਕੇ ਹਲੂਣ ਕੇ ਪੁੱਛਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, "ਦੱਸਦਾਂ ਦੱਸਦਾਂ, ਸਾਹ ਤਾਂ ਲੈ ਲਾ। I have a surprise for you. ਆਈ ਨੇ ਤੂੰ ਬਹੁਤ ਖੁਸ਼ ਹੋਵੇਂਗੀ।" ਸਿਫਤ ਕਹਿੰਦੀ, "ਇਹੋ ਜਿਹਾ ਕੀ ਸਰਪ੍ਰਾਈਜ਼ ਆ ਪਾਪਾ? ਜਲਦੀ ਦੱਸੋ ਪਲੀਜ਼।" ਸਿਫਤ ਬਹੁਤ ਉਤਸੁਕ ਹੋ ਜਾਂਦੀ ਹੈ।
ਗੁਲਜ਼ਾਰ ਸਿੰਘ ਕਹਿੰਦਾ ਸਾਰਿਆਂ ਵੱਲ ਵੇਖ ਕੇ, ਵੇਖੋ ਜੀ, ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ ਕਿ ਸਿਫਤ ਮੇਰੀ ਇਕਲੌਤੀ ਧੀ ਹੈ, ਮੇਰੀ ਵਾਰਸ, ਮੇਰਾ ਸਭ ਕੁਝ। ਡੂੰਘਾ ਸਾਹ ਲੈ ਕੇ, ਪਰ ਉਹ ਕਹਿੰਦੇ ਨੇ ਨਾ ਕਿ ਧੀਆਂ ਤਾਂ ਰਾਜੇ ਰਾਣੀਆਂ ਨੇ ਵੀ ਘਰ ਨਹੀਂ ਰੱਖੀਆਂ, ਤੇ ਫਿਰ ਮੈਂ ਕਿਹੜੇ ਖੇਤ ਦੀ ਮੂਲੀ ਆਂ। ਸਿਫਤ ਕਹਿੰਦੀ ਗੁਲਜ਼ਾਰ ਸਿੰਘ ਦੇ ਗਲ ਲੱਗ ਕੇ, ਪਾਪਾ। ਗੁਲਜ਼ਾਰ ਸਿੰਘ ਕਹਿੰਦਾ, ਮੈਨੂੰ ਵੀ ਨਾ ਚਾਹੁੰਦੇ ਹੋਏ ਆਪਣੀ ਧੀ ਨੂੰ ਉਸਦੇ ਘਰ ਭੇਜਣਾ ਪੈਣਾ ਏ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੀ ਧੀ ਨੂੰ ਮੈਂ ਕਿਸੇ ਓਪਰੇ ਘਰ ਨਹੀਂ ਭੇਜ ਰਿਹਾ। ਮੈਂ ਆਪਣੀ ਧੀ ਲਈ ਬਹੁਤ ਵਧੀਆ ਫੈਸਲਾ ਲਿਆ ਹੈ ਤੇ ਆਸ ਕਰਦਾ ਹਾਂ ਕਿ ਮੇਰੀ ਧੀ ਨੂੰ ਵੀ ਮੇਰਾ ਫੈਸਲਾ ਵਧੀਆ ਲੱਗੇਗਾ। ਪਰ ਫਿਰ ਵੀ ਮੈਂ ਸਿਫਤ ਨਾਲ ਕੋਈ ਧੱਕਾ ਨਹੀਂ ਕਰਾਂਗਾ, ਇਹ ਜੋ ਚਾਹੇ ਫੈਸਲਾ ਕਰ ਸਕਦੀ ਹੈ। ਸਿਫਤ ਕਹਿੰਦੀ, ਦੱਸੋਗੇ ਵੀ ਹੁਣ? ਹੈਰਾਨੀ ਨਾਲ ਗੁਲਜ਼ਾਰ ਸਿੰਘ ਦੇ ਮੂੰਹ ਵੱਲ ਵੇਖ ਕੇ। ਗੁਲਜ਼ਾਰ ਸਿੰਘ ਕਹਿੰਦਾ, ਮੈਂ ਫੈਸਲਾ ਕੀਤਾ ਏ ਕਿ ਮੈਂ ਤੇ ਮੇਰਾ ਯਾਰ ਹੁਣ ਕੁੜਮ ਬਣ ਜਾਈਏ। ਬਹੁਤ ਹੋ ਗਈ ਦੋਸਤੀ, ਹੁਣ ਤਾਂ ਰਿਸ਼ਤੇਦਾਰੀ ਹੀ ਚੱਲੂਗੀ। ਉਸ ਟੇਬਲ ਵੱਲ ਵੇਖਦਾ ਹੈ ਜਿਸ 'ਤੇ ਬਲਦੇਵ ਸਿੰਘ ਤੇ ਸ਼ਮਸ਼ੇਰ ਸਿੰਘ ਇਕੱਠੇ ਆਪਣੇ ਆਪਣੇ ਪਰਿਵਾਰਾਂ ਨਾਲ ਬੈਠੇ ਹੁੰਦੇ ਹਨ। ਗੁਲਜ਼ਾਰ ਸਿੰਘ ਦੀ ਗੱਲ ਸੁਣ ਕੇ ਸਾਰੇ ਜਣੇ ਟੇਬਲ ਵੱਲ ਵੇਖਣ ਲੱਗ ਜਾਂਦੇ ਹਨ ਜਿਸ 'ਤੇ ਬਲਦੇਵ ਸਿੰਘ ਤੇ ਸ਼ਮਸ਼ੇਰ ਸਿੰਘ ਬੈਠੇ ਸਨ ਤੇ ਸਾਹ ਰੋਕ ਕੇ ਉਸ ਗੱਲ ਪੂਰੀ ਹੋਣ ਦੀ ਵੇਟ ਕਰਦੇ ਸਨ। ਬਲਦੇਵ ਸਿੰਘ ਦੇ ਦੋ ਬੇਟੇ ਹਨ। ਵੱਡਾ ਅਜਮੇਰ ਸਿੰਘ ਵਿਆਹਿਆ ਹੋਇਆ ਹੈ ਤੇ ਛੋਟਾ ਸੰਗਰਾਮ ਸਿੰਘ ਹੈ, ਜੋ ਸਿਫਤ ਨਾਲ ਪੜ੍ਹਦਾ ਹੈ ਤੇ ਉਸਦਾ ਬੈਸਟ ਫਰੈਂਡ ਹੈ। ਬੇਸ਼ੱਕ ਉਹ ਵੀ ਆਪਣੇ ਪਿੰਡ ਦੇ ਸਰਪੰਚ ਹਨ ਤੇ ਘਰੋਂ ਸਰਦੇ ਪੁੱਜਦੇ ਹਨ, ਪਰ ਫਿਰ ਵੀ ਗੁਲਜ਼ਾਰ ਸਿੰਘ ਦੇ ਬਰਾਬਰ ਦੇ ਨਹੀਂ। ਗੁਲਜ਼ਾਰ ਸਿੰਘ ਤੇ ਬਲਦੇਵ ਸਿੰਘ ਪਿੰਡ ਵਿੱਚ ਬਚਪਨ ਤੋਂ ਹੀ ਇਕੱਠੇ ਸਨ, ਪਰ ਜਦੋਂ ਗੁਲਜ਼ਾਰ ਸਿੰਘ ਸ਼ਹਿਰ ਪੜ੍ਹਨ ਲਈ ਆਇਆ ਤਾਂ ਉਸਨੂੰ ਅਨਾਮਿਕਾ ਨਾਲ ਪਿਆਰ ਹੋ ਗਿਆ। ਅਨਾਮਿਕਾ ਰਾਜਨੀਤਿਕ ਪਰਿਵਾਰ ਵਿੱਚੋਂ ਸੀ ਤੇ ਮਾਪਿਆਂ ਦੀ ਇਕਲੌਤੀ ਔਲਾਦ ਸੀ, ਪਰ ਗੁਲਜ਼ਾਰ ਸਿੰਘ ਪਿੰਡ ਦਾ ਆਮ ਘਰ ਦਾ ਮੁੰਡਾ ਸੀ। ਸੋ ਉਹ ਆਪਣੇ ਪਿਆਰ ਲਈ ਪਿੰਡ ਛੱਡ ਕੇ ਸ਼ਹਿਰ ਆ ਗਿਆ ਤੇ ਘਰ ਜਵਾਈ ਬਣ ਗਿਆ। ਪਰ ਉਸਦੀ ਬਲਦੇਵ ਸਿੰਘ ਨਾਲ ਯਾਰੀ ਅੱਜ ਵੀ ਉਵੇਂ ਹੀ ਹੈ ਜਿਵੇਂ ਪਿੰਡ ਵਿੱਚ ਰਹਿੰਦਿਆਂ ਸੀ। ਦੂਜੇ ਪਾਸੇ ਸ਼ਮਸ਼ੇਰ ਸਿੰਘ ਗੁਲਜ਼ਾਰ ਸਿੰਘ ਦਾ ਰਾਜਨੀਤਿਕ ਮਿੱਤਰ ਹੈ ਤੇ ਵੱਡੇ ਘਰਾਣੇ ਤੋਂ ਹੈ। ਉਹਨਾਂ ਦੀ ਆਪਸੀ ਸਾਂਝ ਬਹੁਤ ਪੁਰਾਣੀ ਤੇ ਵਧੀਆ ਹੈ। ਉਸ ਦਾ ਇੱਕੋ ਇੱਕ ਪੁੱਤਰ ਹੈ, ਬਿਕਰਮਜੀਤ ਸਿੰਘ ਉਰਫ ਵਿੱਕੀ। ਉਹ ਵੀ ਸਿਫਤ ਦੇ ਨਾਲ ਹੀ ਪੜ੍ਹਦਾ ਹੈ। ਸੰਗਰਾਮ ਤੇ ਵਿੱਕੀ ਦੋਵੇਂ ਹੀ ਸਿਫਤ ਦੇ ਬਹੁਤ ਵਧੀਆ ਦੋਸਤ ਹਨ, ਪਰ ਉਹਨਾਂ ਦੀ ਆਪਸ ਵਿੱਚ ਘੱਟ ਹੀ ਬਣਦੀ ਹੈ।
ਗੁਲਜ਼ਾਰ ਸਿੰਘ ਦੀ ਰਿਸ਼ਤੇਦਾਰੀ ਬਣਾਉਣ ਵਾਲੀ ਗੱਲ ਸੁਣ ਕੇ ਸੰਗਰਾਮ ਤੇ ਵਿੱਕੀ ਇੱਕ ਦੂਜੇ ਵੱਲ ਵੇਖਦੇ ਹਨ ਤੇ ਫਿਰ ਸਟੇਜ ਵੱਲ ਵੇਖਣ ਲੱਗ ਜਾਂਦੇ ਹਨ। ਬਲਦੇਵ ਸਿੰਘ ਤੇ ਸ਼ਮਸ਼ੇਰ ਸਿੰਘ ਵੀ ਇੱਕ ਦੂਜੇ ਵੱਲ ਵੇਖਦੇ ਹਨ। ਸ਼ਮਸ਼ੇਰ ਸਿੰਘ ਕਹਿੰਦਾ, ਬਲਦੇਵ, ਤੂੰ ਕਿਤੇ ਫੀਲਿੰਗ ਤਾਂ ਨਹੀਂ ਲੈ ਗਿਆ ਓਏ? ਉਹ ਮੈਨੂੰ ਕੁੜਮ ਬਣਾਉਣ ਦੀ ਗੱਲ ਕਰਦਾ, ਤੈਨੂੰ ਨਹੀਂ। ਸ਼ਮਸ਼ੇਰ ਬਲਦੇਵ ਨੂੰ ਮਸ਼ਕਰੀ ਕਰਦਾ ਹੈ। ਬਲਦੇਵ ਸਿੰਘ ਕਹਿੰਦਾ, ਉਹ ਨਹੀਂ ਨਹੀਂ, ਮੈਂ ਤਾਂ ਐਵੇਂ ਦਾ ਕੁਝ ਵੀ ਨਹੀਂ ਸੋਚਿਆ। ਤੁਹਾਡੇ ਹੁੰਦਿਆਂ ਸਾਡੀ ਕੀ ਔਕਾਤ ਸਰਦਾਰ ਸਾਹਿਬ। ਸ਼ਮਸ਼ੇਰ ਸਿੰਘ ਕਹਿੰਦਾ, ਸ਼ਾਬਾਸ਼, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਪਿੱਠ ਤੇ ਸ਼ਾਬਾਸ਼ ਦਿੰਦਾ ਹੈ। ਸ਼ਮਸ਼ੇਰ ਸਿੰਘ ਨੂੰ ਪੂਰਾ ਯਕੀਨ ਹੈ ਕਿ ਗੁਲਜ਼ਾਰ ਸਿੰਘ ਉਸ ਨੂੰ ਹੀ ਆਪਣਾ ਕੁੜਮ ਬਣਾਉਣ ਦੀ ਗੱਲ ਕਰ ਰਿਹਾ ਹੈ। ਉਹ ਆਪਣੇ ਪੁੱਤਰ ਵਿੱਕੀ ਵੱਲ ਵੇਖਦਾ ਹੈ ਤੇ ਫਿਰ ਦੋਵੇਂ ਜਣੇ ਮਨ ਹੀ ਮਨ ਜੇਤੂ ਖਿਡਾਰੀ ਵਾਂਗ ਮੁਸਕਰਾਉਂਦੇ ਹਨ। ਗੁਲਜ਼ਾਰ ਸਿੰਘ ਕਹਿੰਦਾ, ਹਾਂ ਬਾਈ, ਮੇਰੇ ਜਿਗਰੀ ਯਾਰਾ, ਸਹੀ ਕਿਹਾ ਨਾ ਮੈਂ? ਬਣੇਗਾ ਨਾ ਮੇਰਾ ਕੁੜਮ? ਉਹ ਟੇਬਲ ਵੱਲ ਵੇਖਦਾ ਹੋਇਆ ਇਸ਼ਾਰਾ ਕਰਕੇ ਪੁੱਛਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਖੜ੍ਹਾ ਹੋ ਕੇ ਖੁਸ਼ੀ ਵਿੱਚ, ਹਾਂ ਹਾਂ ਬਾਈ, ਕਿਉਂ ਨਹੀਂ, ਤੂੰ ਤਾਂ ਮੇਰੇ ਦਿਲ ਦੀ ਗੱਲ ਕਰ ਦਿੱਤੀ ਅੱਜ। ਸਾਰੇ ਜਣੇ ਕਦੇ ਸ਼ਮਸ਼ੇਰ ਸਿੰਘ ਵੱਲ ਵੇਖ ਰਹੇ ਸਨ ਤੇ ਕਦੇ ਗੁਲਜ਼ਾਰ ਸਿੰਘ ਵੱਲ। ਸਿਫਤ ਗੁੰਮ-ਸੁੰਮ ਖੜ੍ਹੀ ਆਪਣੇ ਪਾਪਾ ਦੀ ਗੱਲ ਪੂਰੀ ਹੋਣ ਦਾ ਇੰਤਜ਼ਾਰ ਕਰ ਰਹੀ ਹੈ। ਸ਼ਮਸ਼ੇਰ ਸਿੰਘ ਖੁਸ਼ੀ ਵਿੱਚ ਸਟੇਜ ਵੱਲ ਜਾਣ ਲੱਗਦਾ ਹੈ ਤਾਂ ਗੁਲਜ਼ਾਰ ਸਿੰਘ ਉਸ ਨੂੰ ਰੁਕਣ ਦਾ ਇਸ਼ਾਰਾ ਕਰਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਸ਼ਮਸ਼ੇਰ ਯਾਰ, ਤੂੰ ਗਲਤ ਸਮਝ ਗਿਆ, ਮੈਂ ਤੈਨੂੰ ਨਹੀਂ ਬਲਦੇਵ ਨੂੰ ਕੁੜਮ ਬਣਾਉਣ ਬਾਰੇ ਕਹਿ ਰਿਹਾ ਸੀ। ਸ਼ਮਸ਼ੇਰ ਉੱਥੇ ਹੀ ਰੁਕ ਜਾਂਦਾ ਹੈ। ਗੁੱਸੇ ਨਾਲ ਉਸ ਦੀਆਂ ਅੱਖਾਂ ਵਿੱਚ ਖੂਨ ਉਤਰ ਆਉਂਦਾ ਹੈ। ਉਸ ਨੂੰ ਲੱਗਦਾ ਹੈ ਜਿਵੇਂ ਆਸ-ਪਾਸ ਖੜ੍ਹੇ ਲੋਕ ਉਸ ਉੱਤੇ ਹੱਸ ਰਹੇ ਹੋਣ। ਉਹ ਇਸ ਨੂੰ ਆਪਣੀ ਬੇਇੱਜ਼ਤੀ ਸਮਝਦਾ ਹੈ, ਪਰ ਉਹ ਲੋਕਾਂ ਵਿੱਚ ਆਪਣਾ ਤਮਾਸ਼ਾ ਨਹੀਂ ਬਣਾਉਣਾ ਚਾਹੁੰਦਾ, ਇਸ ਕਰਕੇ ਚੁੱਪ ਕਰ ਜਾਂਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਆਪਣੀ ਸਿਫਤ ਸੰਗਰਾਮ ਨੂੰ ਪਸੰਦ ਕਰਦੀ ਏ, ਮੈਂ ਤਾਂ ਸੰਗਰਾਮ ਤੇ ਸਿਫਤ ਦੇ ਵਿਆਹ ਦੀ ਗੱਲ ਕਰ ਰਿਹਾ ਸੀ। ਸਿਫਤ ਆਪਣੇ ਪਾਪਾ ਦੇ ਮੂੰਹੋਂ ਇਹ ਗੱਲ ਸੁਣ ਕੇ ਖੁਸ਼ ਹੋ ਜਾਂਦੀ ਹੈ, ਪਰ ਸੰਗਰਾਮ ਵੀ ਕੁਝ ਰਿਐਕਟ ਨਹੀਂ ਕਰਦਾ। ਸ਼ਮਸ਼ੇਰ ਸਿੰਘ ਕਹਿੰਦਾ, ਅੱਛਾ ਅੱਛਾ, ਮੈਨੂੰ ਲੱਗਾ। ਗੁੱਸੇ ਤੇ ਕਾਬੂ ਕਰਦਾ ਹੋਇਆ, ਚੱਲ ਕੋਈ ਗੱਲ ਨਹੀਂ, ਸੰਗਰਾਮ ਤੇ ਵਿੱਕੀ ਵਿੱਚ ਕੀ ਫਰਕ ਏ, ਦੋਵੇਂ ਆਪਣੇ ਹੀ ਪੁੱਤਰ ਨੇ।
ਗੁਲਜ਼ਾਰ ਸਿੰਘ ਕਹਿੰਦਾ, thanks ਯਾਰ ਮੈਨੂੰ ਸਮਝਣ ਲਈ, ਮੈਂ ਤਾਂ ਡਰ ਗਿਆ ਸੀ ਕਿ ਕਿਤੇ ਤੂੰ ਗੁੱਸਾ ਨਾ ਕਰ ਗਿਆ ਹੋਵੇਂ। ਸ਼ਮਸ਼ੇਰ ਸਿੰਘ ਕਹਿੰਦਾ, ਨਹੀਂ ਨਹੀਂ, ਗੁੱਸਾ ਕਿਸ ਗੱਲ ਦਾ, ਜਿੱਥੇ ਆਪਣੀ ਧੀ ਸਿਫਤ ਖੁਸ਼ ਉੱਥੇ ਅਸੀਂ ਖੁਸ਼। ਸਟੇਜ ਤੇ ਜਾ ਕੇ ਸਿਫਤ ਨੂੰ ਗਲ ਨਾਲ ਲਗਾ ਲੈਂਦਾ ਹੈ। ਵਿੱਕੀ ਗੁੱਸੇ ਵਿੱਚ ਸਟੇਜ ਵੱਲ ਭੱਜਣ ਲੱਗਦਾ ਹੈ ਤਾਂ ਉਸਦੀ ਮਾਂ ਸਿਮਰਨ ਕੌਰ ਉਸ ਨੂੰ ਬਾਂਹ ਤੋਂ ਫੜ ਕੇ ਰੋਕ ਲੈਂਦੀ ਹੈ। ਉਹ ਅੱਖਾਂ ਅੱਖਾਂ ਵਿੱਚ ਉਸ ਨੂੰ ਸ਼ਾਂਤ ਰਹਿਣ ਲਈ ਕਹਿੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਹਾਂ ਬਈ ਬਲਦੇਵ ਸਿੰਘ, ਮੇਰੇ ਯਾਰ, ਮੇਰੇ ਰਿਸ਼ਤੇਦਾਰ, ਆ ਜਾ ਸਟੇਜ ਤੇ, ਭਾਬੀ ਨੂੰ ਵੀ ਲੈ ਆਈਂ। ਸੰਗਰਾਮ ਵੱਲ ਹੱਥ ਕਰਕੇ, ਆ ਜਾਓ ਆ ਜਾਓ ਪੁੱਤਰ ਜੀ, ਤੁਸੀਂ ਵੀ ਆ ਜਾਓ। ਬਲਦੇਵ ਸਿੰਘ ਕਹਿੰਦਾ, ਬਹੁਤ ਖੁਸ਼ ਹੁੰਦਾ ਹੋਇਆ ਸਟੇਜ ਤੇ ਆ ਕੇ ਗੁਲਜ਼ਾਰ ਸਿੰਘ ਨੂੰ ਗਲ ਨਾਲ ਲਾ ਲੈਂਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਮੇਰੇ ਯਾਰਾ ਖੁਸ਼ ਕੀਤਾ ਈ, ਧੰਨ ਭਾਗ ਮੇਰੇ ਜੋ ਸਿਫਤ ਵਰਗੀ ਨੇਕ ਕੁੜੀ ਮੇਰੀ ਧੀ ਬਣ ਕੇ ਮੇਰੇ ਘਰ ਆਵੇਗੀ। ਬਲਦੇਵ ਸਿੰਘ ਸਿਫਤ ਨੂੰ ਪਿਆਰ ਦਿੰਦਾ ਹੈ। ਸੰਗਰਾਮ ਵੀ ਸੰਗਦਾ ਸੰਗਦਾ ਸਿਫਤ ਦੇ ਕੋਲ ਖੜ੍ਹ ਜਾਂਦਾ ਹੈ। ਸੰਗਰਾਮ ਦੀ ਮਾਂ ਪਰਮਜੀਤ ਕੌਰ ਵੀ ਸਿਫਤ ਨੂੰ ਪਿਆਰ ਕਰਦੀ ਹੈ। ਸਭ ਆਪਸ ਵਿੱਚ ਮਿਲਦੇ ਹਨ ਤੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ। ਪਾਰਟੀ ਵਿੱਚ ਆਏ ਬਾਕੀ ਮਹਿਮਾਨ ਤਾੜੀਆਂ ਮਾਰ ਰਹੇ ਹਨ, ਪਰ ਵਿੱਕੀ ਤੇ ਉਸਦੇ ਮੰਮੀ ਪਾਪਾ ਆਪਣੇ ਗੁੱਸੇ ਤੇ ਕੰਟਰੋਲ ਕਰਕੇ ਮਸਾਂ ਹੀ ਖੜ੍ਹੇ ਹਨ। ਗੁਲਜ਼ਾਰ ਸਿੰਘ ਕਹਿੰਦਾ ਹੈ, ਸੰਗਰਾਮ ਤੇ ਸਿਫਤ ਨੂੰ ਆਪਣੇ ਕੋਲ ਖੜ੍ਹਾ ਕਰਕੇ ਪੁੱਛਦਾ ਹੈ, ਪੁੱਤਰ ਜੀ ਸੱਚੋ ਸੱਚ ਦੱਸਿਓ, ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਹੈ? ਨਹੀਂ ਤਾਂ ਨਾ ਕਰ ਦਿਓ। ਤੁਸੀਂ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ? ਸਿਫਤ ਸੰਗ ਕੇ ਮੂੰਹ ਹੇਠਾਂ ਕਰ ਲੈਂਦੀ ਹੈ, ਪਰ ਸੰਗਰਾਮ ਥੋੜ੍ਹਾ ਥੋੜ੍ਹਾ ਟੈਨਸ਼ਨ ਜਿਹੀ ਵਿੱਚ ਲੱਗ ਰਿਹਾ ਹੈ। ਸਿਫਤ ਕਹਿੰਦੀ ਹੌਲੀ ਜਿਹੇ ਸੰਗਰਾਮ ਦੇ ਕੋਲ ਹੋ ਕੇ, ਕਿਵੇਂ ਹੋ ਮੇਰੇ ਲਾਲੂ ਰਾਮ, ਅਜੇ ਤਾਂ ਵਿਆਹ ਦੀ ਗੱਲ ਹੀ ਹੋਈ ਏ ਤੇ ਜਨਾਬ ਦਾ ਪਹਿਲਾਂ ਹੀ ਮੂੰਹ ਉਤਰ ਗਿਆ, ਕੀ ਗੱਲ, ਖੁਸ਼ ਨਹੀਂ? ਸੰਗਰਾਮ ਕੁਝ ਨਹੀਂ ਬੋਲਦਾ, ਬਸ ਸਿਫਤ ਵੱਲ ਵੇਖ ਕੇ ਹਲਕਾ ਜਿਹਾ ਮੁਸਕਰਾ ਦਿੰਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਲਓ ਜੀ, ਬੱਚਿਆਂ ਦੀ ਸੰਗ ਦੱਸਦੀ ਹੈ ਕਿ ਇਹਨਾਂ ਨੂੰ ਸਾਡਾ ਫੈਸਲਾ ਮਨਜ਼ੂਰ ਹੈ। ਮੈਨੂੰ ਲੱਗਦਾ ਵੀ ਸਾਨੂੰ ਅੱਜ ਹੀ ਇਹਨਾਂ ਦੀ ਮੰਗਣੀ ਕਰ ਦੇਣੀ ਚਾਹੀਦੀ ਹੈ। ਕਿਉਂ ਬਈ ਬਲਦੇਵ? ਬਲਦੇਵ ਸਿੰਘ ਕਹਿੰਦਾ, ਹਾਂ ਹਾਂ, ਸ਼ੁਭ ਕੰਮ ਵਿੱਚ ਦੇਰ ਕਾਹਦੀ। ਸਾਰੇ ਜਣੇ ਭੱਜ ਭੱਜ ਕੇ ਤਿਆਰੀਆਂ ਕਰਦੇ ਹਨ। ਲਗਭਗ 1 ਘੰਟੇ ਬਾਅਦ ਸੰਗਰਾਮ ਤੇ ਸਿਫਤ ਨੂੰ ਕੁਰਸੀਆਂ ਤੇ ਬਿਠਾ ਦਿੱਤਾ ਜਾਂਦਾ ਹੈ। ਦੋਵੇਂ ਧਿਰਾਂ ਵੱਲੋਂ ਸ਼ਗਨ ਪਾਇਆ ਜਾਂਦਾ ਹੈ। ਸਿਫਤ ਤੇ ਸੰਗਰਾਮ ਇੱਕ ਦੂਜੇ ਨੂੰ ਰਿੰਗ ਪਾਉਂਦੇ ਹਨ। ਮੰਗਣੀ ਦੀ ਰਸਮ ਨੇਪਰੇ ਚਾੜ੍ਹਨ ਤੋਂ ਬਾਅਦ ਫਿਰ ਸਾਰੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ। ਇਸ ਤੋਂ ਬਾਅਦ ਸਾਰੇ ਨੱਚਣ ਲੱਗ ਜਾਂਦੇ ਹਨ। ਵਿੱਕੀ ਗੁੱਸੇ ਵਿੱਚ ਪੈਗ ਤੇ ਪੈਗ ਲਗਾਉਂਦਾ ਰਹਿੰਦਾ ਹੈ। ਸ਼ਮਸ਼ੇਰ ਸਿੰਘ ਉਸ ਨੂੰ ਕੰਟਰੋਲ ਰੱਖਣ ਲਈ ਕਹਿੰਦਾ ਹੈ। ਇਸ ਸਭ ਦੌਰਾਨ ਸਿਫਤ ਦਾ ਧਿਆਨ ਸੰਗਰਾਮ ਤੇ ਹੀ ਰਹਿੰਦਾ ਹੈ। ਉਸ ਨੂੰ ਉਹ ਬਹੁਤਾ ਖੁਸ਼ ਨਹੀਂ ਲੱਗਦਾ।
ਸਿਫਤ ਕਹਿੰਦੀ ਨੱਚਦੀ ਹੋਈ ਨੇੜੇ ਹੋ ਕੇ, "What happened ਸੰਗਰਾਮ? ਤੂੰ ਖੁਸ਼ ਕਿਉਂ ਨਹੀਂ ਲੱਗ ਰਿਹਾ? ਕੀ ਹੋਇਆ ਏ, ਦੱਸ ਤਾਂ?" ਸੰਗਰਾਮ ਕਹਿੰਦਾ, "ਕੁਝ ਵੀ ਤਾਂ ਨਹੀਂ ਸਿਫਤ, ਤੈਨੂੰ ਐਵੇਂ ਹੀ ਵਹਿਮ ਹੋ ਜਾਂਦਾ ਏ।" ਖੁਸ਼ ਹੋਣ ਦਾ ਨਾਟਕ ਕਰਦਾ ਹੈ। ਸਿਫਤ ਕਹਿੰਦੀ, "ਆਹੋ, ਮੈਂ ਤਾਂ ਪਾਗਲ ਆਂ ਜੋ ਮੈਨੂੰ ਕੁਝ ਦਿਖਦਾ ਨਹੀਂ। ਹੁਣ ਬਹਾਨੇ ਛੱਡ ਤੇ ਮੈਨੂੰ ਦੱਸ, ਕੀ ਗੱਲ ਐ?" ਸੰਗਰਾਮ ਕਹਿੰਦਾ, "ਸਿਫਤ, ਉਹ ਨਾ।" ਸੰਗਰਾਮ ਸਿਫਤ ਨੂੰ ਕੁਝ ਦੱਸਣ ਹੀ ਲੱਗਦਾ ਹੈ ਕਿ ਇੰਨੇ ਨੂੰ ਸੰਗਰਾਮ ਦੀ ਭਾਬੀ ਏਕਮ ਉਹਨਾਂ ਕੋਲ ਆ ਜਾਂਦੀ ਹੈ। ਏਕਮ ਕਹਿੰਦੀ, "ਵੇਖ ਵੇਖ, ਹੀਰ ਰਾਂਝਾ ਕਿਵੇਂ ਗੁਫ਼ਤਗੂ ਕਰਨ ਲੱਗੇ ਹੋਏ ਨੇ। ਹੁਣ ਸਾਰੀ ਜ਼ਿੰਦਗੀ ਤੁਸੀਂ ਹੀ ਗੱਲਾਂ ਕਰਨੀਆਂ ਨੇ, ਸਬਰ ਕਰ ਲੋ ਭੋਰਾ।" ਸੰਗਰਾਮ ਦੇ ਸਿਰ ਵਿੱਚ ਪਿਆਰ ਨਾਲ ਮਾਰਦੀ ਹੈ। "ਚੱਲ ਸਿਫਤ, ਤੂੰ ਮੇਰੇ ਨਾਲ ਕੰਮ ਚੱਲ, ਕੰਮ ਆ ਕੋਈ ਜ਼ਰੂਰੀ।" ਏਕਮ ਸਿਫਤ ਨੂੰ ਖਿੱਚ ਕੇ ਲੈ ਜਾਂਦੀ ਹੈ। ਉਹ ਜਾਂਦੀ ਜਾਂਦੀ ਸੰਗਰਾਮ ਵੱਲ ਹੀ ਵੇਖਦੀ ਰਹਿੰਦੀ ਹੈ। ਉਸ ਨੂੰ ਦਾਲ ਵਿੱਚ ਜ਼ਰੂਰ ਕੁਝ ਕਾਲਾ ਲੱਗਦਾ ਹੈ। ਸੰਗਰਾਮ ਵੀ ਸਿਫਤ ਵੱਲ ਵੇਖਦਾ ਰਹਿੰਦਾ ਹੈ। ਉਹ ਉਸ ਨੂੰ ਕੁਝ ਦੱਸਣਾ ਚਾਹੁੰਦਾ ਹੈ, ਪਰ ਉਸ ਨੂੰ ਟਾਈਮ ਹੀ ਨਹੀਂ ਮਿਲਦਾ। ਉਧਰ ਵਿੱਕੀ ਗੁੱਸੇ ਵਿੱਚ ਦਾਰੂ ਪੀ ਪੀ ਕੇ ਟੱਲੀ ਹੋ ਜਾਂਦਾ ਹੈ। ਸਿਮਰਨ ਸ਼ਮਸ਼ੇਰ ਨੂੰ ਕਹਿੰਦੀ ਹੈ ਕਿ ਆਪਾਂ ਨੂੰ ਹੁਣ ਘਰ ਚੱਲਣਾ ਚਾਹੀਦਾ ਹੈ, ਜੇ ਥੋੜ੍ਹੀ ਦੇਰ ਹੋਰ ਇੱਥੇ ਰੁਕੇ ਤਾਂ ਜਲੂਸ ਨਿਕਲ ਜਾਊਗਾ। ਸ਼ਮਸ਼ੇਰ ਉਸ ਦੀ ਗੱਲ ਮੰਨ ਲੈਂਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ ਗੁਲਜ਼ਾਰ ਸਿੰਘ ਦੇ ਕੋਲ ਹੋ ਕੇ, "ਚੰਗਾ ਬਈ ਗੁਲਜ਼ਾਰ ਸਿਆਂ, ਹੁਣ ਸਾਨੂੰ ਦੇ ਇਜਾਜ਼ਤ, ਟਾਈਮ ਬਹੁਤ ਹੋ ਗਿਆ।" ਗੁਲਜ਼ਾਰ ਸਿੰਘ ਕਹਿੰਦਾ, "ਲੈ ਹੁਣੇ ਹੀ, ਅਜੇ ਤਾਂ ਨੱਚਣਾ ਟੱਪਣਾ ਏ, ਨਾਲੇ ਬੱਚਿਆਂ ਦੇ ਵਿਆਹ ਦੀ ਪਲੈਨਿੰਗ ਵੀ ਕਰਨੀ ਏ, ਤੈਨੂੰ ਕਿੱਥੇ ਜਾਣ ਦੀ ਕਾਹਲੀ ਏ?" ਸ਼ਮਸ਼ੇਰ ਸਿੰਘ ਕਹਿੰਦਾ, "ਤੈਨੂੰ ਪਤਾ ਹੀ ਆ ਯਾਰ, ਆਪਣੇ ਕੋਲ ਕਿੱਥੇ ਇੰਨਾ ਟਾਈਮ, ਮੰਤਰੀਆਂ ਨੇ ਇੱਕ ਇੱਕ ਦਿਨ ਵਿੱਚ ਸੌ ਸੌ ਕੰਮ ਨਿਬੇੜਨੇ ਹੁੰਦੇ ਨੇ।" ਗੁਲਜ਼ਾਰ ਸਿੰਘ ਕਹਿੰਦਾ, "ਉਹ ਤਾਂ ਮੈਨੂੰ ਪਤਾ, ਚੱਲ ਫਿਰ ਐਦਾਂ ਕਰ, ਵਿੱਕੀ ਤੇ ਭਾਬੀ ਨੂੰ ਛੱਡ ਜਾ, ਉਹ ਤਾਂ ਰੌਣਕ ਮੇਲਾ ਵੇਖਣ।" ਜ਼ੋਰ ਦੇ ਕੇ ਕਹਿੰਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, "ਨਹੀਂ ਯਾਰ," ਝੂਠ ਬੋਲਦਾ ਹੈ, "ਅਸੀਂ ਨਾ ਕਿਤੇ ਜਾਗੋ ਦਾ ਫੰਕਸ਼ਨ ਵੀ ਅਟੈਂਡ ਕਰਨਾ ਏ, ਟਾਈਮ ਹੋਇਆ ਪਿਆ, ਹੁਣ ਸਾਨੂੰ ਜਾਣ ਦੇ, ਫਿਰ ਕਦੇ ਸਹੀ।" ਗੁਲਜ਼ਾਰ ਸਿੰਘ ਕਹਿੰਦਾ, "ਅੱਛਾ ਚੱਲ ਫੇਰ ਠੀਕ ਹੈ, ਜਾ ਸਕਦਾ ਏਂ ਤੂੰ, ਪਰ ਯਾਦ ਰੱਖੀਂ ਸਿਫਤ ਦੇ ਵਿਆਹ ਵੇਲੇ ਕੋਈ ਬਹਾਨਾ ਨਹੀਂ ਚੱਲਣਾ।" ਸ਼ਮਸ਼ੇਰ ਸਿੰਘ ਕਹਿੰਦਾ, "ਠੀਕ ਹੈ ਠੀਕ ਹੈ, ਉਦੋਂ ਦੀ ਉਦੋਂ ਵੇਖੀ ਜਾਊਗੀ।" ਝੂਠਾ ਜਿਹਾ ਹੱਸਦਾ ਹੱਸਦਾ ਹੋਇਆ ਕਹਿੰਦਾ ਹੈ। ਗੁਲਜ਼ਾਰ ਸਿੰਘ ਤੋਂ ਇਜਾਜ਼ਤ ਲੈ ਕੇ ਉਹ ਦੋਵੇਂ ਜੀ ਮਸਾਂ ਹੀ ਸ਼ਰਾਬੀ ਹੁੰਦੇ ਹੋਏ ਵਿੱਕੀ ਨੂੰ ਲੈ ਕੇ ਘਰ ਪਹੁੰਚਦੇ ਹਨ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਹਾਣੀ ਸੁਣਨ ਲਈ ਧੰਨਵਾਦ।